ਸਾਚੂ ਰੇਗਲ ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਥੋੜ ਨਾਲ ਗੁਰਜੀਤ ਕੌਰ ਕੈਨੇਡਾ ਦੇ ਵਿੱਚ ਜਿਵੇਂ ਕਿ ਫੈਡਰਲ ਇਲੈਕਸ਼ਨ 2025 ਹੋ ਰਹੀਆਂ ਨੇ ਤੇ ਸਾਰੇ ਕੈਂਡੀਡੇਟਸ ਦੇ ਵੱਲੋਂ ਆਪੋ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ ਲਿਬਰਲ ਦੇ ਜਿੰਨੇ ਕੈਂਡੀਡੇਟਸ ਨੇ ਮਿਸਿਸ ਆਗਾ ਤੇ ਬ੍ਰੈਂਟਨ ਦੇ ਵਿੱਚ ਉਹਨਾਂ ਦੇ ਚੋਣ ਪ੍ਰਚਾਰ ਤੇ ਪਹੁੰਚਿਆ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਕੀਤੀ ਗਈ ਹੈ ਆਫਿਸ ਦਾ ਪਹਿਲਾ ਦਿਨ ਹੈ ਅਜ ਇਕਵਿੰਦਰ ਗਹੀਰ ਦਾ 29 ਮਾਰਚ ਨੂੰ ਸ਼ੁਰੂਆਤ ਕੀਤੀ ਗਈ ਹੈ ਸਾਰਿਆਂ ਦੇ ਇੱਥੇ ਪਹੁੰਚਦੇ ਆ ਤੇ ਤੁਹਾਨੂੰ ਪੂਰੀ ਰਿਪੋਰਟ ਦਿਖਾਉਣੀ ਹੈ ਕਈਆਂ ਦੀ ਐਤਵਨ ਨੂੰ ਇਲੈਕਸ਼ਨ ਕੈਂਪੇਨ ਸ਼ੁਰੂ ਹੋ ਰਹੀ ਹੈ ਇਕਵ ਕੈਨੇਡਾ ਵਿੱਚ ਸੰਸਦੀ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਲਗਾਤਾਰ جاری ਹੈ ਬ੍ਰੈਂਡਨ ਵਿੱਚ ਲਿਬਰਲ ਪਾਰਟੀ ਦੇ ਉਮੀਦਵਾਰਾਂ ਵੱਲੋਂ ਜਦੋਂ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਤਾਂ ਉਹਨਾਂ ਨੂੰ ਬ੍ਰੈਂਡਨ ਵਾਸੀਆਂ ਦਾ ਭਰਮਾ ਹੁੰਗਾਰਾ ਮਿਲਿਆ ਜੇਕਰ ਹੋ ਗਿਆ ਕਿ ਲਿਬਰਲ ਪਾਰਟੀ ਦੇ ਮਿਸਿਸਾਗਾ ਮਾਲਟਨ ਤੋਂ ਉਮੀਦਵਾਰ ਇਕਵਿੰਦਰ ਗਹਿੀਰ ਵੱਲੋਂ 29 ਮਾਰਚ ਸ਼ਨੀਵਾਰ ਨੂੰ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਜਿੱਥੇ ਕਿ ਵੱਡੀ ਗਿਣਤੀ ਵਿੱਚ ਉਥੋਂ ਦੇ ਨਿਵਾਸੀ ਪਹੁੰਚੇ ਦੱਸਿਆ ਗਿਆ ਕਿ ਇਕਵਿੰਦਰ ਗਹਿੀਰ ਦੂਸਰੀ ਵਾਰ ਚੋਣ ਲੜ ਰਹੇ ਹਨ ਅਤੇ ਉਹਨਾਂ ਨੇ ਲੋਕਾਂ ਨੂੰ ਕੀ ਸੁਨੇਹਾ ਦਿੱਤਾ ਸੁਣਦੇ ਹਾਂ So, I'm very excited. We're launching our campaign today under Mark Carney's team. I think during this unprecedented time when we have a neighbor to the south that's targeting our economy and wants annexation, I think Mark Carney is the right person to take control of the helm and help our country second time the election first time different well when I ran the first time I was 28 years old I was very young uh, and I had no political experience but we came into it and I think we delivered for the residents of Mississauga Malton I think this is one of the highest funded ridings in all of Canada that's in part due to Pearson Airport so we got a new runway made we got CATSA workers hired we got new scanners installed we've delivered a record amount of funding for businesses within Mississauga Malton as well and we got a scanner installed at Pearson Airport to look for auto theft look for cars that are within containers so I'm very happy with the work that we've been able to do over the last four years and then looking forward into this future uh, under Mark Carney I think one we need to protect our economy I think we need to diversify our economy as well because I think we've for too long have serviced only one market which is the US we need to diversify that so I look forward to helping Mark Carney do that riding <laughs> It's almost the same riding, but I would say it used to end at a mix of Credit View and Mavis and now it goes all the way to the Credit View River and there was a small section near Fairwinds Park near Eglinton that was given to what was Omar Algabra's riding and now it's Faraz's riding. I just wanna say that, you know, I think Mark Carney is the right leader for this moment. If you look at his resume, if you look at the person that he is, it's almost as if he was built for this moment. I think he'll be good for Canada. ਇਸ ਮੌਕੇ ਤੇ ਬ੍ਰੈਂਟਨ ਈਸਟ ਤੋਂ ਉਮੀਦਵਾਰ ਮਨਿੰਦਰ ਸਿੱਧੂ ਬ੍ਰੈਂਟਨ ਚਿੰਗੂਜ਼ੀ ਪਾਰਕ ਤੋਂ ਉਮੀਦਵਾਰ ਸ਼ਫਕਤ ਅਲੀ ਬ੍ਰੈਂਟਨ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਅਤੇ ਹੋਰ ਵੀ ਕਈ ਪਤਵੰਤੇ ਸੱਜਣ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਵੱਲੋਂ ਇਕਵਿੰਦਰ ਗਹੀਰ ਨਾਲ ਤਸਵੀਰਾਂ ਖਿਚਵਾਈਆਂ ਗਈਆਂ ਅਤੇ ਆਪਣੀ ਫੀਡਬੈਕ ਵੀ ਸਾਂਝੀ ਕੀਤੀ ਗਈ ਸਰ ਤੁਸੀਂ ਇੱਥੇ ਇਕਵਿੰਦਰ ਗਹੀਰ ਜੀ ਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਹੋ ਕਿ ਕਹਿਣਾ ਚਾਹੋਗੇ ਇਸ ਮੌਕੇ ਆ ਬਿਲਕੁਲ ਜੀ ਇਕਵਿੰਦਰ ਸਿੰਘ ਹੀਅਰ ਇਜ਼ ਅ ਵੈਰੀ ਯੰਗ ਪ੍ਰੋਫੈਸ਼ਨਲ ਕੈਂਡੀਡੇਟ ਹੂ ਸਟੈਂਡਸ ਅਪ ਫਾਰ ਹਿਸ ਕਮਿਊਨਿਟੀ ਐਂਡ ਵੀ ਨੀਡ ਮੋਰ ਪੀਪਲ ਟੂ ਸਟੈਂਡ ਅਪ ਐਂਡ ਸਟੈਂਡ ਅਪ ਫਾਰ ਆਰ ਕੰਟਰੀ ਜਸਟ ਨਾ ਤੁਸੀਂ ਦੇਖ ਰਹੇ ਹੈਗੇ ਆਨ ਪ੍ਰੈਜ਼ੀਡੈਂਟ ਟਰੰਪਸ ਜਿਹੜੇ ਇਕਨੋਮਿਕ ਸਿਕਿਉਰਿਟੀ ਥ੍ਰੈਟਸ ਆ ਗਿਆ ਸਾਡੇ ਜੋਕਸ ਔਨ ਆਰ ਸੋਵਰਨਟੀ ਵੀ ਨੀਡ ਸਟਰੋਂਗ ਲੀਡਰਸ ਲਾਈਕ ਐਗਵਿੰਡਰਸਨ ਗੀਅਰ ਐਂਡ ਆਫ ਕੋਰਸ ਮਿਸਟਰ ਮਾਰਕ ਕਾਰਨੀ ਜਿਹਨੇ ਓਨਲੀ ਕਰੈਡੀਬਿਲਟੀ ਹੈਗੀ ਇਕਨੋਮੀ ਤੇ ਉਹ ਬੜੀ ਜ਼ਰੂਰਤ ਹੈਗੀ ਆ ਹੁਣ ਅਸੀਂ ਵੀ ਜਨ ਟੋਰਟਲ ਦੋ ਜਾਣੇ ਆ ਇਹੀ ਗੱਲਾਂ ਸੁਣਨੇ ਹੈਗੇ ਕਿ ਅਸੀਂ ਇਕਨੋਮੀ ਕਿੱਦਾਂ ਪ੍ਰੋਟੈਕਟ ਕਰਨੀ ਕੈਨੇਡਾ ਦੀ ਅਸੀਂ ਇੰਡਸਟਰੀ ਕਿੱਦਾਂ ਗਾਂ ਅੱਗੇ ਲਿਜਾਣੀ ਹੈਗੀ ਆ ਸੋ ਤੁਹਾਨੂੰ ਵੀ ਪਤਾ ਹੈਗਾ ਮਾਰਕ ਕਾਰਨੀ ਪਹਿਲਾਂ ਗਵਰਨਰ ਵੀ ਰਹੇ ਸੀ ਕਿ ਬੈਂਕ ਆਫ ਕੈਨੇਡਾ ਦੇ 2008 ਪ੍ਰਾਈਮ ਮਿਨਿਸਟਰ ਸਟੀਵਨ ਹਾਰਪਰ ਨੇ ਉਹਨੂੰ ਹਾਇਰ ਕੀਤਾ ਸੀਗਾ ਬਿਕਾਜ਼ ਉਸ ਟਾਈਮ ਵੀ ਰੈਸੈ ਠੀਕ ਕੀਤੀ ਸੀ ਉਸ ਤੋਂ ਬਾਅਦ UK ਗਏ ਸੀਗੇ ਉੱਥੇ ਵੀ ਗਵਰਨਰ ਰਹੇ ਸੀਗੇ ਬੈਂਕ ਆਫ ਇੰਗਲੈਂਡ ਸੋ ਹੀ ਹੈਜ਼ ਅ ਕ੍ਰੈਡੀਬਿਲਟੀ ਐਂਡ ਦੀ ਐਕਸਪੀਰੀਅੰਸ ਐਸ ਟਾਈਮ ਉਹਦੀ ਬਹੁਤ ਲੋੜ ਹੈਗੀ ਆ ਇਹੀ ਗੱਲਾਂ ਅਸੀਂ ਸੁਣਦੇ ਹਾਂਗੇ ਇੱਥੇ ਵੀ ਜਿਹੜੇ ਭਾਈਚਾਰੇ ਹੈਗੇ ਤੇ ਅਸੀਂ ਬ੍ਰੈਂਪਟਨ ਰੀਚ ਵੀ ਇਹੀ ਗੱਲਾਂ ਸੁਣਦੇ ਹਾਂਗੇ ਜੀ ਤੇ ਸਰ ਤੁਹਾਡੀ ਬ੍ਰੈਂਪਟਨ ਈਸਟਰ ਰਾਈਡਿੰਗ ਦੀ ਗੱਲ ਕਰਦੇ ਆ ਤਾਂ ਤੁਹਾਡੀ ਇਲੈਕਸ਼ਨ ਕੈਂਪੇਨ ਕਿਵੇਂ ਚੱਲ ਰਹੀ ਹੈ ਇਸ ਵਮੇ ਤੇ ਬਹੁਤ ਵਧੀਆ ਚੱਲ ਰਹੀ ਹੈਗੀ ਆਮ ਵੈਰੀ ਥੈਂਕਫੁਲ ਜਿਹੜੇ ਵੋਲੰਟੀਅਰਸ ਵੀ ਬੱਚੇ ਆ ਰਹੇ ਹੈਗੇ ਆ 올 ਦਾ ਸੀਨੀਅਰਸ ਵੀ ਆ ਰਹੇ ਹੈਗੇ ਆ ਬਹੁਤ ਸਾਰੇ ਆਪਣੇ ਕਮਿਊਨਿਟੀ ਤੋਂ ਵਾਰਨ ਚੱਕਾ ਨੋਂਦੇ ਹੈਗੇ ਸਾਡੀ ਸਪੋਰਟ ਕਰ ਨੋਂਦੇ ਹੈਗੇ बिकॉज ਇਫ ਯੂ ਨੋਟਿਸ ਪਿਛਲੇ 5 ਸਾਲਾਂ ਤੇ ਕਮਿਊਨਿਟੀ ਬਹੁਤ ਸਾਥ ਦਿੱਤਾ ਹੈਗਾ ਤੇ ਹੁਣ ਵੀ ਕਮਿਊਨਿਟੀ ਬਹੁਤ ਸਾਥ ਦੇ ਰਹੀ ਹੈਗੀ ਹੈ ਕਿ ਹੁਣ ਅਸੀਂ ਏਪੋ 28 ਨੂੰ ਸਾਰੇ ਨੂੰ ਇਹੀ ਚਾਹੁੰਦੇ ਹੈਗੇ ਕਿ ਤੁਸੀਂ ਲਿਬਰਲ ਪਾਰਟੀ ਨੂੰ ਸਪੋਰਟ ਕਰੋ ਕੁਵਿੰਦਰ ਸਿੰਘ ਹੀ ਨੂੰ ਸਪੋਰਟ ਕਰੇਰੇ ਸਾਰੇ ਸਾਰੇ ਲਿਬਰਲ ਦੇ ਐਮਪੀ ਖੜੇ ਹੈਗੇ ਫॉर ਰੀ ਇਲੈਕਸ਼ਨ प्लीज कम आउट ऑन एयरपोर्ट 28 सपोर्ट देम केसी इकोनॉमी ते ते अपने इंडस्ट्री ते अपने जॉब्स पे फोकस करना हैगा जी ते सर आज जो ਤੁਸੀਂ ਇਥੇ ਇਕਵਿੰਦਰ ਗੁਹਿਰ ਜੀ ਨੂੰ سپورਟ ਕਰਨ ਦੇ ਲਈ ਪਹੁੰਚੇ ਉਹਨਾਂ ਦੇ ਵੱਲੋਂ ਇਲੈਕਸ਼ਨ ਕੰਪੇਨ ਦੀ ਸ਼ੁਰੂਆਤ ਕੀਤੀ ਗਈ ਹੈ ਕੀ ਕਹਿਣਾ ਚਾਹੋਗੇ ਸਮੋਕਨ ਇਕਵਿੰਦਰ ਆਮ ਆਮ ਹੈਪੀ ਟੂ ਬੀ ਹੇਅਰ ਇਕਵਿੰਦਰ ਗੁਹਿਰ ਇਜ਼ ਏਨ ਅਮੇਜ਼ਿੰਗ ਡਾਇਨਾਮਿਕ ਕੈਂਡੀਡੇਟ ਰਹੇ ਨੇ ਔਰ ਬਹੁਤ ਅੱਛਾ ਕੈਂਡੀਡੇਟ ਨੇ એનਰਜੈਟਿਕ ਨੇ ਹਾਰਵਰਡ ਤੋਂ ਪੜ੍ਹੇ ਨੇ ਬਹੁਤ ਅੱਛੀ ਵਿਜ਼ਨ ਹੈ ਤੇ ਸਾਨੂੰ ਏਦਾਂ ਦੇ ਨੌਜਵਾਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਔਰ ਉਹਨਾਂ ਨੂੰ ਹਾਊਸ ਆਫ ਕਾਮਨ ਇਹ ਭੇਜਣਾ ਚਾਹੀਦਾ ਹੈ ਤਾਂ ਕਿ ਉਹ ਸਾਡੇ ਮੁਲਕ ਵਾਸਤੇ ਸਾਡੇ ਵਾਸਤੇ ਬਿਹਤਰ ਪਾਲਿਸੀਆਂ ਬਣਾ ਸਕਣ ਤੇ ਨਾਲ ਹੀ ਸਰ ਤੁਸੀਂ ਆਪਣੇ ਇਲੈਕਸ਼ਨ ਕੈਂਪੇਨ ਦੇ ਬਾਰੇ ਵੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰ ਦਿਓ ਇੱਕ ਵਾਰੀ ਜੀ ਥੈਂਕ ਯੂ ਇੱਕ ਕੁਐਸਚਨ ਬੜਾ ਇੰਪੋਰਟੈਂਟ ਹੈ ਮੇਰੀ ਰਾਈਡਿੰਗ ਪਹਿਲਾਂ ਸੀ ਬ੍ਰੈਮਟਨ ਸੈਂਟਰ ਬ੍ਰੈਮਟਨ ਸੈਂਟਰ ਨੂੰ ਖਤਮ ਕਰਕੇ ਫਿਰ ਉਹਨਾਂ ਨੇ ਦੋ ਰਾਈਡਿੰਗਸ ਬਣਾਈਆਂ ਤੇ 80% ਆਫ ਦਾ ਜਿਹੜਾ ਪੁਰਾਣਾ ਬ੍ਰੈਂਪਟਨ ਸੈਂਟਰ ਸੀ ਉਹ ਨਵੀਂ ਰਾਈਡਿੰਗ ਬਣ ਗਈ ਬ੍ਰੈਂਪਟਨ ਚਿੰਕੂਜ਼ੀ ਪਾਰਕ ਮੈਂ ਉਥੋਂ ਰਨ ਕਰ ਰਿਹਾ 20% ਪੋਰਸ਼ਨ ਰੂਬੀ ਹੋਰਾਂ ਦੀ ਰਾਈਡਿੰਗ ਤੋਂ ਐਡ ਹੋਇਆ ਮੈਂ ਉਥੋਂ ਬ੍ਰੈਂਪਟਨ ਚਿੰਕੂਜ਼ੀ ਪਾਰਕ ਤੋਂ ਰਨ ਕਰ ਰਿਹਾ ਤੇ ਫਿਰ ਨਵਾਂ ਬ੍ਰੈਂਪਟਨ ਸੈਂਟਰ ਬਣਾਇਆ ਜਿੱਦੇ ਸਿਟੀ ਹਾਲ ਔਰ ਸਾਨੀਆ ਜੀ ਦੀ ਰਾਈਡਿੰਗ ਤੋਂ ਕੁਝ ਪੋਰਸ਼ਨ ਲੈ ਕੇ ਨਵਾਂ ਬ੍ਰੈਂਪਟਨ ਸੈਂਟਰ ਉਹਨੇ ਬਣਾਇਆ ਤੇ ਮੈਂ ਬ੍ਰੈਂਪਟਨ ਚਿੰਕੂਜ਼ੀ ਪਾਰਕ ਤੋਂ ਰਨ ਕਰ ਰਿਹਾ ਤੇ ਜਿਹੜੇ ਦੇਖਣ ਵਾਲੇ ਰਹਿੰਦੇ ਨੇ ਬ੍ਰੈਮਟਨ ਚਿੰਕੂਜ਼ੀ ਪਾਰਕ ਦੇ ਵਿੱਚ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆ ਲਿਬਰਲ ਨੂੰ ਵੋਟ ਪਾਓ ਤਾਂ ਕਿ ਅਸੀਂ ਜਾ ਕੇ ਵੀ ਕੈਨੇਡਾ ਸਟਰੋਂਗਰ ਸਰ ਜਿਵੇਂ ਚੋਸ ਜਸੈ ਕੇ ਤੁਹਾਨੂੰ ਚਿੰਕੂਜ਼ੀ ਪਾਰਕ ਦਾ ਏਰੀਆ ਦਿੱਤਾ ਗਿਆ ਤੁਸੀਂ ਖੁਸ਼ ਹੋ ਏ ਡਿਸੀਜਨ ਤੋਂ ਯੈਸ ਆਮ ਹੈਪੀ ਬਿਕਾਜ਼ 80% ਜਿਹੜਾ 올ਡ ਬ੍ਰੈਮਟਨ ਸੈਂਟਰ ਸੀ ਉਹ ਬ੍ਰੈਮਟਨ ਚਿੰਕੂਜ਼ੀ ਪਾਰਕ ਦੇ ਵਿੱਚ ਹੈ ਤੇ ਮੈਂ ਬੇਸਿਕਲੀ ਜਿੱਥੇ ਮੈਜੋਰਟੀ ਆਫ ਰਾਈਡਿੰਗ ਜਿਹੜੀ ਮੈਂ ਰਿਪਰੈਜ਼ੈਂਟ ਕਰ ਰਿਹਾ ਸਾਂ ਉਹ ਸਟਿਲ ਉਹੀ ਰੈਜ਼ੀਡੈਂਟ ਨੇ ਉਹੀ ਕੰਸਟੀਟੂਐਂਟ ਨੇ ਐਂਡ ਆਮ ਹੈਪੀ ਵਿਦ दैट ਰਾਈਡਿੰਗ ਜੀ ਸਰ ਅਜ ਤੁਸੀਂ ਇਕਵਿੰਦਰ ਗਹਿਰ ਜੀ ਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਇਸ ਮੌਕੇ ਮੈਂ ਬਸ ਕਹਿਣਾ ਚਾਹੁੰਦਾ ਬੈਸਟ ਆਫ ਲੱਕ ਕਾਫੀ ਨੌਜਵਾਨ ਨੇ ਕੰਮ ਕੀਤਾ ਸਾਡੇ ਕਮਿਊਨਿਟੀ ਵਾਸਤੇ ਕਾਫੀ ਬੱਡਾ ਇਨ ਦਾ ਇੰਪੈਕਟ ਐਂਡ ਜੋ ਪਾਰਟੀ ਦੇ ਵਿੱਚ ਕਰਦੇ ਆ ਵੀ ਆਰ ਥੈਂਕਫੁਲ ਐਂਡ ਹੋਪਫੁਲੀ ਜਿਹੜੇ ਰੈਜ਼ੀਡੈਂਟਸ ਆ ਓਬਵੀਅਸ ਗਾ ਨੂੰ ਰੈਕੋਗਨਾਈਜ਼ ਕਰੋਗੇ ਜੀ ਸਰ ਮਾਰਕ ਆਂਦੇ ਜਿਹਾ ਗੱਲ ਕਰਦੇ ਆ ਤਾਂ ਐਜ਼ ਅ ਲੀਡਰ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਕਿ ਜਿਹੜਾ ਨੇ ਲੀਡਰ ਆ ਜਦੋਂ ਚੱਲ ਰਿਹਾ ਮੇਲਾ ਦਾ ਦੇਸ਼ ਲਈ ਵਧੀਆ ਗੱਲ ਆ ਉਹ ਯੂ ਨੋ ਕਾਫੀ ਮੁੱਦੇ ਨੇ ਸਾਰਿਆਂ ਨੂੰ ਪਤਾ 트ੰਪ ਦਾ ਇਸ਼ੂ ਹੈਗਾ ਐ ਐਂਡ ਸੋ ਇਟਸ ਇਟਸ ਗੁੱਡ ਯੂ ਨੋ ਓਨ ਅ ਦੀ ਅਪਰੋਚ ਆ ਆਬਵੀਸਲੀ ਓਨ ਅ ਦੀ ਐਕਸਪੀਰੀਐਂਸ ਵੀ ਕਾਫੀ ਆ ਐਂਡ ਅ ਅਪਪ੍ਰੀਸ਼ੀਏਟ ਕਰਦੇ ਆ ਤੇ ਸਰ ਬ੍ਰੈਮਟਨ ਸਿਟੀ ਕੌਂਸਲ ਦੇ ਵੱਲੋਂ ਜਿਨੇ ਲਿਬਰਲ ਦੇ ਕੈਂਡੀਡੇਟਸ ਨੇ ਬ੍ਰੈਮਟਨ ਦੇ ਵਿੱਚ ਉਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ ਯਾ ਵੈਲ ਓਨਲੀ ਜਸਟ ਰੀਸੈਂਟਲੀ ਐਲ ਆਰਟੀ ਇਨੂ ਫੌਂਟ ਕਿਤਾ ਜਿਹੜੀ ਸਾਡੀ ਟਨਲ ਟੂ ਐਲ ਆਰਟੀ ਆ ਉਦਲੀ ਆਵਸੀ ਜਰਸਾ ਦੇ ਰੈਜ਼ਿਡੈਂਸ ਆ ਸ਼ਰਦਾ ਕਾਫੀ ਲੰਬੇ ਸਮੇਂ ਤੋਂ ਸੁਪਨਾ ਵੀ ਸਗਾ ਇੱਕ ਤੇ ਉਹ ਜਿਹੜਾ ਪੂਰਾ ਹੋਇਆ ਵੀਸੀ ਆਪਾ ਨੇਚਰਲੀ ਸਪੋਰਟ ਕਰ ਰਹੇ ਆ ਇਕਵਿੰਦਰ ਗਹਿਰ ਜੀ ਬਾਰੇ ਕੀ ਕਹਿਣਾ ਚਾਹੋਗੇ ਇਕਵਿੰਦਰ ਗਹਿਰ ਬਹੁਤ ਹੀ ਅੱਛਾ ਬੱਚਾ ਹੈਗਾ ਇੱਕ ਐਗਜ਼ਾਮਪਲ ਹੈਗਾ ਹਾਰਡ ਵਰਕ ਦਾ ਲਾਇਰ ਪੜ੍ਹ ਕੇ ਐਨੀ ਵੱਡੀ ਜਾਬ ਛੱਡ ਕੇ ਉਹਦੇ ਬਾਅਦ ਉਹਨੇ ਮਤਲਬ ਸੇਵਾ ਕਰਨੀ ਸ਼ੁਰੂ ਕੀਤੀ ਤੇ ਹੁਣ ਰੀਇਲੈਕਟ ਕਰਕੇ ਅਸੀਂ ਉਦੇ ਨਾਲ ਮੋੜਿਆ ਦਾ ਮੋੜਾ ਮਿਲਾ ਕੇ ਅਸੀਂ ਚਾਹੁੰਦੇ ਹਾਂ ਕਿ ਲਿਬਰਲ ਪਾਰਟੀ ਦੁਆਰਾ ਆਏ ਤੇ ਇਕਵਿੰਦਰ ਗਹਿਰ ਦੁਆਰਾ ਐਮਪੀ ਬਣੇ ਇਕਵਿੰਦਰ ਗਹਿਰ ਜੀ ਵੱਲੋਂ ਲੋਕਾਂ ਦੀ ਹੈਲਪ ਕੀਤੀ ਜਾਂਦੀ ਹੈ ਮਤਲਬ ਜੋ ਲੋਕਾਂ ਨੂੰ ਡਿਮਾਂਡ ਕਰਦੇ ਨੇ ਉਹ ਪੂਰੀ ਕਰਦੇ ਨੇ ਇਹ ਹਾਂਜੀ ਹਾਂਜੀ ਡੈਫੀਨੇਟਲੀ ਕਰਦੇ ਨੇ ਜੀ ਇਸ ਤੇ ਜਿੰਨੀ ਵਾਰ ਕਿਸੇ ਦੇ ਕਿਸੇ ਨੇ ਕਿਹਾ ਤੇ ਅੱਗੇ ਸੁਨੇਹਾ ਦਿੱਤਾ ਤੇ ਉਹ ਹੈਲਪ ਕੀਤੀ ਉਹਨਾਂ ਨੇ ਅੰਕਲ ਜੀ ਇਕਵਿੰਦਰ ਗਹਿਰ ਨੂੰ ਜਿਹਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਹੋ ਕੀ ਕਾਰਨ ਹੈ ਉਹਨਾਂ ਨੂੰ ਸਪੋਰਟ ਕਰਨ ਇਹ ਯੰਗ ਮੈਨ ਪੜਿਆ ਲਿਖਿਆ ਮੁੰਡਾ ਜੀ ਬਹੁਤ ਹੀ ਵਧੀਆ ਕੰਮ ਕਰ ਰਿਹਾ ਬਾਕੀ ਅਤੇ ਇੱਕ ਵੱਡੀ ਫੈਡਰੇਸ਼ਨ ਦੇ ਨਾਲ ਆ ਸਾਡੀ ਸਪੋਰਟ ਉਹ ਮੰਨਦੇ ਕਿ ਜਸ ਮਸਾਦਨ ਵੀ ਜਵਾਨ ਦੇ ਵਿੱਚ ਬਹੁਤ ਸਪੋਰਟ ਕਰਿਆ। ਵੈਸੇ ਵੀ ਅਸੀਂ ਲਿਬਰਲ ਆ ਜੀ ਤੇ ਮਾਰਕਰਨੀ ਦੇ ਕਰਕੇ ਅਸੀਂ ਚੋਣੇ ਵੀ ਸਾਰੇ ਸਪੋਰਟ ਲਿਬਰਲ ਦੀ ਕਰਨ ਤਾਂ ਕਿ ਇਹਨਾਂ ਦੀ ਜਿਹੜੀ ਆ ਆਪਣੀ ਗਵਰਨਮੈਂਟ ਆ ਉਹ ਮੈਜੋਰਟੀ ਗਵਰਨਮੈਂਟ ਬਣੇ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਹਮ ਹਮਾ ਕੇ ਲਿਬਰਲ ਪਾਰਟੀ ਦੀ ਮਦਦ ਕਰੋ ਤਾਂ ਕਿ ਆਪਾਂ ਜਿਹੜੀ ਹੈਗੀ ਆ ਗਵਰਨਮੈਂਟ ਜਿਹੜੀ ਮੈਜੋਰਟੀ ਗਵਰਨਮੈਂਟ ਬਣਾ ਸਕੀ। ਮਾਰਕਾ ਨੀਜਾ ਜਿਵੇਂ ਕਿ ਉਹਨਾਂ ਲਿਬਰਲ ਦੇ ਲੀਡਰ ਨੇ ਕਿ ਤੁਸੀਂ ਉਹਨਾਂ ਨੂੰ ਗੁੱਡ ਲੀਡਰ ਮੰਨਦੇ ਹੋ ਮਾਰਕਾ ਨੀਜੀ ਨੂੰ ਹਾਂਜੀ ਬਿਲਕੁਲ ਜੀ ਗੁੱਡ ਲੀਡਰ ਗੁੱਡ ਇਕਨੋਮਿਕ ਇਕਨੋਮਿਕਸ ਸੋ ਆਮ ਸ਼ੋਰ ਆਪਰੇ ਕੰਟਰੀ ਨੂੰ ਵਧੀਆ ਲੀਡ ਦੇਊਗਾ ਲੀਡ ਲੈ ਕੇ ਜਾਊਗਾ ਜੋਰ ਸੈਸ਼ਨ ਦੀਆਂ ਗੱਲਾਂ ਹੋ ਰਹੀਆਂ ਉਹਦੇ ਚ ਬਾਹਰ ਕੱਢੂਗਾ ਜੀ ਸੋ ਅਸੀਂ 100% ਸਪੋਰਟ ਕਰਦੇ ਹਾਂ ਲਿਬਰਲ ਪਾਰਟੀ ਨੂੰ ਤਾਂ ਹਾਲੇ ਦੇ ਵਿੱਚ ਤੁਹਾਨੂੰ ਦਿਖਾਇਆ ਇਕਵਿੰਦਰ ਗਹਿਰ ਜੀ ਦੇ ਇਲੈਕਸ਼ਨ ਕੈਂਪੇਨ ਤੇ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸੋਨੀਆ ਸਿੱਧੂ ਜੀ ਜੋ ਕਿ ਬ੍ਰੈਂਪਟਨ ਸਾਊਥ ਤੋਂ ਕੈਂਡੀਡੇਟ ਖੜੇ ਹੋਏ ਨੇ ਲਿਬਰਲ ਪਾਰਟੀ ਦੇ ਉਹਨਾਂ ਦੇ ਇਲੈਕਸ਼ਨ ਕੈਂਪੇਨ ਤੇ ਪਹੁੰਚੇ ਆਂ ਤੇ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆਂ ਸੋਨੀਆ ਸਿੱਧੂ ਜੀ ਦੇ ਨਾਲ ਤੇ ਹੋਰ ਵੀ ਜੋ ਕੈਂਡੀਡੇਟਸ ਖੜੇ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਸ਼ੁਰੂ ਕਰਦੇ ਆਂ ਰਿਪੋਰਟ 29 ਮਾਰਚ ਸ਼ਨੀਵਾਰ ਨੂੰ ਹੀ ਲਿਬਰਲ ਪਾਰਟੀ ਦੇ ਬ੍ਰੈਂਟਨ ਸਾਊਥ ਤੋਂ ਉਮੀਦਵਾਰ ਸੋਨੀਆ ਸਿੱਧੂ ਵੱਲੋਂ ਵੀ ਗੈਟ ਟੂਗੇਦਰ ਦਾ ਆਯੋਜਨ ਕੀਤਾ ਗਿਆ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਸੋਨੀਆ ਸਿੱਧੂ 2015 ਵਿੱਚ ਪਹਿਲੀ ਵਾਰ ਚੋਣ ਮੈਦਾਨ ਵਿੱਚ ਉਤਰੇ ਸਨ ਅਤੇ ਹੁਣ 2025 ਵਿੱਚ ਉਹ ਚੌਥੀ ਵਾਰ ਚੋਣ ਲੜ ਰਹੇ ਹਨ ਸੋਨੀਆ ਸਿੱਧੂ ਨੇ ਕਿਹਾ ਕਿ ਪਿਛਲੇ ਇੰਨੇ ਸਾਲਾਂ ਤੋਂ ਲੋਕਾਂ ਦਾ ਉਹਨਾਂ ਨੂੰ ਬਹੁਤ ਸਾਥ ਮਿਲ ਰਿਹਾ ਹੈ ਉਹਨਾਂ ਨੇ ਗੈਟ ਟੂਗੇਦਰ ਵਿੱਚ ਸ਼ਾਮਲ ਹੋਏ ਸਾਰੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ ਮਮਾ ਜੋਤੇ ਇਲੈਕਸ਼ਨ ਕੰਪੈਂਨ ਦੀ ਸ਼ੁਰੂਆਤ ਕਰ ਦਿੱਤੀ ਗਿਆ ਫੈਡਰਲ ਇਲੈਕਸ਼ਨਸ ਆ ਰਹੀਆਂ ਨੇ ਕਿਵੇਂ ਦੀ ਚੱਲ ਰਹੀ ਹੈ ਇਲੈਕਸ਼ਨ ਕੰਪੈਂ ਬਿਲਕੁਲ ਜੀ ਤੁਸੀਂ ਦੇਖ ਰਹੇ ਹੋ ਇੰਨਾ ਵੈਦਰ ਖਰਾਬ ਹੈਗਾ ਪਰ ਫਿਰ ਵੀ ਜਿਹੜਾ ਲੋਕਾਂ ਦਾ ਉਤਸ਼ਾਹ ਹੈਗਾ ਸਾਰੀ ਰੈਜ਼ੀਡੈਂਸੀ ਮੈਂ ਬਹੁਤ ਹੀ ਰਿਹਣੀ ਆ ਜਿਹੜੇ ਹੌਮ ਹੁਮਾ ਕੇ ਇੰਨਾ ਪਿਆਰ ਦੇ ਰਹੇ ਆ ਸੋ ਮੈਂ ਕਦੀ ਵੀ ਨਹੀਂ ਭੁੱਲ ਸਕਦੀ ਤੇ 2015 ਤੋਂ ਲੈ ਕੇ ਅੱਜ ਤੱਕ ਹੁਣ ਵੀ ਤੁਸੀਂ ਦੇਖ ਰਹੇ ਹੋ ਇੰਨਾ ਵੈਦਰ ਜਿਹੜਾ ਬਹੁਤ ਬਾਰ ਖਰਾਬਾ ਪਰ ਸਾਰੇ ਜਣੇ ਪਹੁੰਚੇ ਹੋਏ ਹੈਗੇ ਆ ਸੋ ਮੈਂ ਬਹੁਤ ਹੀ ਧੰਨਵਾਦ ਕਰਦੀ ਆ ਸਾਰਿਆਂ ਦਾ ਤੇ ਉਮੀਦ ਕਰਦੀ ਆ ਇਸੇ ਹੀ ਤਰ੍ਹਾਂ ਨਾਲ ਸਾਰੇ ਪਿਆਰ ਦੇਣਗੇ ਤੇ ਜਿਹੜੀ ਮੈਂ ਅਪੀਲ ਕਰਨਾ ਚਾਹਨੀ ਹੈਗੀ ਆ ਕਿ ਮਾਰਕ ਕਰਨੀ ਜਿਹੜੇ ਹੈਗੇ ਸਾਡੇ ਸਟਰੋਂਗ ਲੀਡਰਸ਼ਿਪ ਬਹੁਤ ਲੋੜ ਹੈਗੀ ਆ ਜਿਵੇਂ ਕਿਸੇ ਦੇਖਦੇ ਹੋ ਕਿ ਪ੍ਰੈਜ਼ੀਡੈਂਟ 트੍ਰੰਪ ਦੇ ਜਿਹੜਾ ਟੈਰਿਫਸ ਲਗਾ ਰਹੇ ਆ ਜਿਹੜੇ ਔਰ ਇਟਸ ਅ ਹਿਸਟੋਰੀਕਲ ਡੇ ਅਮ ਇਟ ਜਿਹੜੀ ਸਿਚੁਏਸ਼ਨ ਹੈਗੀ ਆ ਕ੍ਰਾਈਸਿਸ ਹੈਗਾ ਇਸ ਕ੍ਰਾਈਸਿਸ ਨੂੰ ਨਿਪਟਨ ਵਾਸਤੇ ਮਾਰਕਰਨੀ ਇਜ਼ ਦ ਓਨਲੀ ਵਨ ਪਰਸਨ ਜਿਹੜਾ ਕਿ ਉਹ ਚੈਲੰਜ ਨੂੰ ਅਕਸੈਪਟ ਕਰਦੇ ਆ ਤੇ ਪ੍ਰੂਵਨ ਰੈਕੋਰਡ ਆ ਉਹਨਾਂ ਦਾ ਜਿਹੜਾ ਕਿ ਉਹ ਇਸ ਕੈਨੇਡਾ ਨੂੰ ਸਟਰੋਂਗ ਬਣਾ ਸਕਦੇ ਆ ਸੋ ਮੈਂ ਇਹ ਕਹਿਣਾ ਚਾਹੁੰਦੀ ਕਿ سپورਟ ਲੇਬਰ سپورਟ ਮਾਰਕਰਨੀ ਸੋ ਅਹੀਂ ਮੈਂ ਅਪੀਲ ਕਰਨਾ ਚਾਹੂੰਗੀ ਮ ਇਸ ਵਾਰੀ ਰਾਈਡਿੰਗਸ ਦੇ ਵਿੱਚ ਵੀ ਕੁਝ ਫੇਰ ਬਦਲ ਕੀਤਾ ਗਿਆ ਚੇਂਜ ਕੀਤਾ ਗਿਆ ਤਾਂ ਤਾਂ ਹਾਟੀ ਰਾਈਡਿੰਗ ਦੇ ਵਿੱਚ ਕੁਝ ਚੇਂजेस ਆਏ ਨੇ ਬਿਲਕੁਲ ਜੀ ਰੀਡਿਸਟ੍ਰਿਬਿਊਸ਼ਨ ਦਾ ਸਾਲ ਬਾਅਦ ਜਿਹੜੀ ਹੁੰਦੀ ਆ ਉਹ ਹੋਈ ਹੈਗੀ ਆ ਤੇ ਜਿਹੜੀ ਮੇਰੀ ਰਾਈਡਿੰਗ ਹੈਗੀ ਆ ਜਿਵੇਂ ਡਾਊਨ Town ਵਾਲਾ ਏਰੀਆ ਜਿਹੜਾ ਉਹ ਪ੍ਰੈਂਪਟਨ ਸੈਂਟਰ ਵਿੱਚ ਚਲਾ ਗਿਆ ਸੋ ਮਾਈ ਰਾਈਡਿੰਗ ਜਸਟ ਵਨ ਟਵਾਰਡਸ ਵੈਸਟ ਸਾਈਡ ਤੇ ਡੈਫੀਨਿਟਲੀ ਜਿਹੜੀਆਂ ਚੇਂਜਸ ਹੈਗੀਆਂ ਸੋ ਇਸੇ ਕਰਕੇ ਜਿਹੜੇ ਸਾਰੇ ਰੈਜ਼ੀਡੈਂਸ ਪੁੱਛ ਵੀ ਰਹੇ ਆ ਸਾਡੇ ਕੋਲ ਮੈਪ ਤਿਆਰ ਹੈਗਾ ਸੋ ਅਸੀਂ ਪ੍ਰੋਵਾਈਡ ਵੀ ਕਰ ਰਹੇ ਹੈਗੇ ਆ ਤਾਂ ਕਿ ਉਹ ਮੈਪ ਤੋਂ ਪਤਾ ਲੱਗ ਸਕੇ ਕਿ ਕਿਹੜੀਆਂ ਕਿਹੜੇ ਜਿਹੜੀਆਂ ਜਿਹੜੀ ਸਾਈਡ ਹੈਗੀ ਆ ਕਿਹਦੇ ਚ ਰੈਜ਼ੀਡੈਂਸ ਰਹਿੰਦੇ ਆ ਪਰ ਮੈਂ ਜਿੱਥੇ ਵੀ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਬ੍ਰੈਂਪਟਨ ਵਾਸੀਆਂ ਨੂੰ ਕਿ ਸਪੋਰਟ ਲਿਬਰਲ ਜਿੱਥੇ ਵੀ ਸਾਡੇ ਲਿਬਰਲ ਟੀਮ ਹੈਗੀ ਆ ਇਸ ਟੀਮ ਨੇ ਬਹੁਤ ਰਲ ਕੇ ਕੰਮ ਕੀਤਾ ਹੈਗਾ ਚਾਹੇ ਇਨਫਰਾਸਟ੍ਰਕਚਰ ਬਾਰੇ ਚਾਹੇ ਉਹ ਚਾਈਲਡ ਕੇਅਰ ਬਾਰੇ ਡੈਂਟਲ ਕੇਅਰ ਬਾਰੇ ਪਰ ਹੁਣ ਜਿਹੜਾ ਹਿਸਟੋਰੀਕਲ ਕ੍ਰਾਈਸਿਸ ਅਸੀਂ ਫੇਸ ਕਰ ਰਹੇ ਹਾਂ ਪ੍ਰੈਜ਼ੀਡੈਂਟ ਟਰੰਪ ਤੋਂ ਸਾਊਥ ਆਫ ਦਾ ਬਾਰਡਰ ਵੀ ਆਰ ਫੇਸਿੰਗ ਹਿਸਟੋਰੀਕਲ ਕ੍ਰਾਈਸਿਸ ਇਟਸ ਥ੍ਰੈਟ ਟੂ ਆਵਰ ਇਕਨੋਮੀ ਇਟਸ ਥ੍ਰੈਟ ਟੂ ਆਵਰ ਜਸਟ ਨਾਟ ਕਲੀ ਇਕਨੋਮੀ ਜੌਬਸ ਨੂੰ ਹੀ ਨਹੀਂ ਸਾਡੀ ਸੋਵਰਨਟੀ ਨੂੰ ਵੀ ਹੈਗਾ ਸੋ ਦਾ ਓਨਲੀ ਓਨਲੀ ਲੀਡਰਸ਼ਿਪ ਜਿਹੜੀ ਆ ਪ੍ਰੋਟੈਕਟ ਕਰ ਸਕਦੀ ਆ ਸਾਨੂੰ ਮਾਰ ਕਰਨੀ ਸੋ ਜਸਟ ਮੈਂ ਇਹ ਕਹਿ ਰਹੀ ਆ ਕਿ ਮਾਰਕ ਕਾਰਨੀ ਨੇ ਦੇ ਜਿੰਨੇ ਵੀ ਸਾਡੇ ਲਿਬਰਲਸ ਸਪੋਰਟ ਲਿਬਰਲਸ ਤਾਂ ਕਿ ਅਸੀਂ ਚੜ੍ਹਾ ਕਿ ਆ ਸਟਰੋਂਗ ਕੈਨੇਡਾ ਨੂੰ ਬਣਾ ਸਕੀਏ ਜਵਾਬਦੇਹ ਸਕੀਏ ਮਾਰਕ ਕਾਰਨੀਜ਼ ਵਿਜ਼ਨ ਇਜ਼ ਟ ਪ੍ਰੋਟੈਕਟ ਕੈਨੇਡਾ ਕ੍ਰੀਟ ਜੋਬਸ ਤੇ ਇਸ ਤੁਸੀਂ ਪ੍ਰੂਵਨ ਰੈਕੋਰਡ ਵੀ ਦੇਖ ਸਕਦੇ ਜਦੋਂ ਟੈਰਫ ਲੱਗਿਆ ਅਨਜਸਟੀਫਾਈਡ ਟੈਰਫ ਤੇ ਉਹਦੇ ਵਿੱਚ ਮਾਰ ਕਰਨੀ ਹੁਣਾਂ ਨੇ ਉਸੇ ਟਾਈਮ ਜਿਹੜੀ ਸਪੋਰਟ ਵੀ ਦਿੱਤੀ ਆ ਜਿਹੜੇ ਮੈਜਰਸ ਈਆਈ ਮੈਜਰਸ ਜਾਂ ਵਰਕਰਸ ਨੂੰ ਵੀ ਸਪੋਰਟ ਮਿਲ ਸਕੇ ਸੋ ਜਿਹੜਾ ਕਿ ਸਾਰਿਆਂ ਨੂੰ ਨਾਲ ਲੈ ਕੇ ਪ੍ਰੀਮੀਅਰਸ ਨੂੰ ਵੀ ਨਾਲ ਲੈ ਕੇ ਜਿਹੜੀ ਹੁਣ ਗੱਲਬਾਤ ਹੋਈ ਹੈਗੀ ਆ ਸੋ ਤੁਸੀਂ ਆਪ ਦੇਖ ਸਕਦੇ ਹੋ ਸੋ ਮੈਂ ਇਸੇ ਕਰਕੇ ਉਮੀਦ ਕਰਦੀ ਆ ਕਿ ਸਾਰੇ ਜੜੇ ਲੇਬਰਸ ਨੂੰ ਸਪੋਰਟ ਜਿਵੇਂ ਪਹਿਲਾਂ ਪਿਆਰ ਦਿੱਤਾ ਸੀ ਉਹ ਮੈਂ ਹੀ ਦੇਣਗੇ ਜੀ ਇਸ ਮੌਕੇ ਬ੍ਰੈਂਟਨ ਵੈਸਟ ਤੋਂ ਉਮੀਦਵਾਰ ਕਮਲ ਖਹਿਰਾ ਬ੍ਰੈਂਟਨ ਨਾਰਥ ਕੈਲਡਨ ਤੋਂ ਉਮੀਦਵਾਰ ਰੂਬੀ ਸੋਹਤਾ ਰੀਜਨਲ ਕਾਉਂਸਲਰ ਗੁਰਪ੍ਰਤਾਪ ਸਿੰਘ ਟੂਰ ਉਗੇ ਕਾਰੋਬਾਰੀ ਬਿੱਲਾ ਸਿੱਧੂ ਅਤੇ ਹੋਰ ਵੀ ਕਈ ਲੋਕ ਪਹੁੰਚੇ ਸਾਰਿਆਂ ਵੱਲੋਂ ਸੋਨੀਆ ਸਿੱਧੂ ਵੱਲੋਂ ਕੀਤੇ ਗਏ ਕੰਮਾਂ ਦੀ ਸ਼ਲਾਘਾ ਕੀਤੀ ਗਈ ਅਤੇ ਲੋਕਾਂ ਨੇ ਕਿਹਾ ਕਿ ਸੋਨੀਆ ਸਿੱਧੂ ਜੀ ਹਰ ਮੁਸੀਬਤ ਵਿੱਚ ਉਹਨਾਂ ਦੇ ਨਾਲ ਖੜੇ ਹੋਏ ਹਨ ਮੈਮ ਐਜੈਕਸ਼ਨ ਕੈਂਪੇਨ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਸੋਨੀਆ ਮੈਮ ਜੀ ਨੂੰ ਤੁਸੀ ਸਪੋਰਟ ਕਰਨ ਲਈ ਪਹੁੰਚੀ ਹਾਂ ਕੀ ਕਹਿਣਾ ਚਾਹਾਂ ਲੁੱਕ ਮੈਂ ਆਹੇ ਕਹਿਣਾ ਕਿ ਜਿਹੜੀ ਸਾਨੀਆ ਸਿੱਧੂ ਹੈਗੇ ਨੇ ਸਾਡੀ ਭੈਣ ਹੈਗੀ ਆ 9 ਸਾਲਾਂ ਦੇ ਅੰਦਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਨੂੰ ਪਤਾ ਸਾਨੀਆ ਸਿੱਧੂ ਹਮੇਸ਼ਾ ਹੈ ਕਮਿਊਨਿਟੀ ਲਈ ਖੜੀ ਹੈਗੀ ਆ ਆ ਪ੍ਰੈਮਟਨ ਸਾਊਥ ਕਮਿਊਨਿਟੀ ਲਈ ਖੜੀ ਹੈਗੀ ਹੈਗੀ ਆ ਆਪਾਂ ਆ ਵੀ ਜਾਣਦੇ ਹੈਗੇ ਆ ਇਹਨਾਂ ਦੀ ਲੀਡਰਸ਼ਿਪ ਜਿਹੜੀ ਹਾਊਸ ਆਫ ਕਾਮਨਸ ਅੰਦਰ ਹੈਗੀ ਆ ਪਰਟਿਕੁਲਰਲੀ ਆ ਵਿਲ ਟੈਲ ਯੂ ਐਜ਼ ਅ ਮੇਲਟ ਮਿਨਿਸਟਰ ਥੇ ਵਰਕ ਥੈਟ ਸ਼ੀ ਹੈਜ਼ ਡਨ on diabetes kid ji inni vaddi jehda diabetes a framework hega ya this goes to show the leadership of saniya in this community and i will tell you jehdi uh, sadi liberal team hegi a apne sare hi you know 5 mp ne hun 6ve ho jane 6 mp ho jane hege a this is because sadi leadership bahut strong rahi hegi a we have always worked together te jehda aha particular jehda a election hega this election matters more than any other election kyunki na hi sirf eh jump de terror of the third te karke hegi a this election is about the sovereignty of our canada uh, te bahut zaruri hai ki and mark hardy jide ki crisis tested leader ne sade pradhanmantri sade leader ne under his leadership i know and with this wonderful team jodi ki ground te pata hai sanu ke issues kede ne important we have been there fighting since day one and we're going to continue to make sure uh, ke assi oh fight uh, jodi uh, jinda hamesha jinda rakhiye te aas karde hai ke apne sare hi saroteyan nu apni brampton di community nu ke tonu ik bar fer sanu mauka deo so we can continue to be your voices in ottawa uh, sir sonia ji si, sir ji ne to se si support karan panchaw federal elections aa riyan ne ki kehna chao ਅ ਬਿਲਕੁਲ ਜੀ ਦੇਖੋ ਸੋਨੀ ਸਿੱਧੂ ਜੀ ਇੱਥੋਂ ਦੇ ਮੈਂਬਰ ਆਫ ਪਾਰਲਮੈਂਟ ਹੈਗੇ ਆ 2015 ਤੋਂ ਲੈ ਕੇ ਹੁਣ ਤੱਕ ਤੇ ਸਿਟੀ ਦੇ ਨਾਲ ਨਾਲ ਰਲ ਮਿਲ ਕੇ ਮੈਨੂੰ ਮੌਕਾ ਮਿਲੇ ਆ ਸਿንስ 2020 22 ਜਦੋਂ ਦਾ ਮੈਂ ਕਾਂਸਲਰ ਬਣਿਆ ਹੈਗਾ ਕਿ ਇਹਨਾਂ ਦੇ ਨਾਲ ਨਾਲ ਰਲ ਮਿਲ ਕੇ ਕੰਮ ਕਰੰਦਾ ਦ ਫੈਰੋਲਸ ਗਵਰਨਮੈਂਟ ਜਿਹੜੀ ਹੈਗੀ ਆ ਸਿਟੀ ਦੇ ਨਾਲ ਨਾਲ ਰਲ ਮਿਲ ਕੇ ਕਿੰਨੇ ਪ੍ਰੋਜੈਕਟਸ ਜਿਹੜੇ ਸਾਡੀ ਜ਼ਰੂਰੀ ਹੈਗੇ ਆ ਉਹਨਾਂ ਨੂੰ ਡਿਲੀਵਰ ਕਰਨ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈਗਾ ਆ ਰੀਸੈਂਟਲੀ ਜਿਹੜਾ ਲਾਸਟ ਵੀਕ ਇਹਨਾਂ ਨੇ ਬਹੁਤ ਸੋਹਣੀ ਐਨਾਊਂਸਮੈਂਟ ਕੀਤੀ ਸੀ ਕਿ ਜਿਹੜੀ ਸਾਡੀ ਬ੍ਰੈਂਟਨ ਦੇ ਲਈ ਪਹਿਲੀ ਵਾਰੀ ਤਾਂ ਹੋਇਆ ਕਿ ਯੂਜੂਅਲੀ ਜਿਹੜੇ ਐਲ ਆਰਟੀ ਦੇ ਇਦਾਂ ਦੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਆਗੇ ਸਿਰਫ ਪ੍ਰੋਵਿੰਸ ਕਰਦਾ ਹੈਗਾ ਆ ਪਰ ਫੈਡਰਲ ਸਰਕਾਰ ਨੇ ਆਕੇ ਇਥੇ ਪ੍ਰੋਮਿਸ ਸਾਡੇ ਨਾਲ ਕੀਤਾ ਹੈਗਾ ਕਿ ਉਹ ਪੂਰਾ ਉਹਦੇ ਵਿੱਚ ਆਪਣਾ ਬਰਾਬਰ ਦਾ ਹਿੱਸਾ ਪਾ ਕੇ ਉਹ ਆਪਣਾ ਪੂਰਾ ਯੋਗਦਾਨ ਤੇ ਸਾਥ ਇਹ ਪ੍ਰੋਜੈਕਟ ਦੇ ਵਿੱਚ ਦੇਣਗੇ ਤਾਂ ਕਿ ਬ੍ਰੈਂਟਨ ਦੇ ਵਿੱਚ ਸਾਡੇ ਫੈਨਸ ਦੇ ਇਨਫਰਾਸਟ੍ਰਕਚਰ ਆ ਉਹਦੇ ਵਿੱਚ ਵਾਧਾ ਹੋਵੇ ਇਦਾਂ ਹੀ ਹੋਰ ਵੀ ਜਿੰਨੇ ਸਾਡੇ ਸਿਟੀ ਪ੍ਰੋਜੈਕਟਸ ਹੈਗੇ ਆ ਉਹਨਾਂ ਦੇ ਵਿੱਚ ਹਮੇਸ਼ਾ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਹੈਗਾ ਸੋ ਅੱਜ ਇਹਨਾਂ ਦੀ ਕੈਂਪੇਨ ਲਾਂਚ ਤੇ ਇਥੇ ਪਹੁੰਚੇ ਹੈਗੇ ਆ ਉਮੀਦ ਕਰ ਕੰਮ ਨੂੰ ਦੇਖ ਕੇ ਰੈਜ਼ਿਡੈਂਸ ਜੋ ਵੀ ਹੈਗਾ ਆਪਣੇ ਡਿਸੀਜਨ ਹੈ ਇਲੈਕਸ਼ਨ ਡੇ ਤੇ ਉਹ ਕਰਨਗੇ ਮੈਮ ਸੋਨੀਆ ਸਿੱਧੂ ਜੀ ਨੂੰ ਤੁਸੀਂ ਸਪੋਰਟ ਕਰਨ ਦੇ ਲਈ ਪਹੁੰਚੇ ਇਲੈਕਸ਼ਨ ਕੈਂਪੇਨ ਦੇ ਵਿੱਚ ਕੀ ਕਹਿਣਾ ਚਾਹੋ ਹਾਂਜੀ ਮੈਂ ਇਹੀ ਕਹਿਣਾ ਚਾਹੂੰਗੀ ਵੀ ਕੁਝ ਦਿਨਾਂ ਦੇ ਵਿੱਚ ਬਹੁਤ ਡਿਫਰੈਂਟ ਜਿਓ ਕੈਂਪੇਨਸ ਆ ਗਿਆ ਨੇ ਉਹਨਾਂ ਦੇ ਲਾਂਚਸ ਹੋ ਰਹੇ ਨੇ ਤੁਸੀਂ ਜਿਹੜੀ ਵੀ ਕੈਂਪੇਨਸ ਰਹਿੰਦੇ ਹੈਗੇ ਹੋ ਏਰੀਆ ਦੇ ਵਿੱਚ ਪਲੀਜ਼ ਜਾ ਕੇ ਸਪੋਰਟ ਕਰੋ ਬ੍ਰੈਂਟਨ ਸਾਊਥ ਦੇ ਵਿੱਚ ਸੋਨੀਆ ਸਿੱਧੂ ਦਾ ਬਹੁਤ ਐਕਸਪੀਰੀਅੰਸ ਹੈਗਾ ਯਾ ਸ਼ੀ ਇਸ ਅ ਵੈਰੀ ਯੂ ਨੋ ਡੈਡੀਕੇਟਿਡ ਅ ਵੈਰੀ ਸਿਂਸੀਅਰ ਮੈਂਬਰ ਆਫ आवर ਕਮਿਊਨਿਟੀ ਐਂਡ ਸ਼ੀਸ ਬੀਨ ਅ ਗ੍ਰੇਟ ਕਾਲੀਗ ਤਾਹੀ ਮੈਂ ਨਾਲ ਸਪੋਰਟ ਕਰਨਾ ਹੀ ਹੈਗੀ ਅੱਜ ਤੇ ਬਹੁਤ ਹੀ ਲੋਕ ਸਪੋਰਟ ਕਰਨ ਆਏ ਨੇ ਬਹੁਤ ਜ਼ਿਆਦਾ ਮੀ ਪੈ ਰਿਹਾ ਹੈਗਾ ਤਾਂ ਮੀ ਦੇ ਬਾਵਜੂਦ ਫਿਰ ਵੀ ਆਏ ਹੈਗੇ ਨੇ ਐਂਡ ਜੇਹੀ ਮੈਂ ਵਾਦਾ ਕਰ ਸਕਦੀ ਹੈਗੀ ਅਭੀ ਹੋਰ ਨਾਲੇ ਟਾਈਮ ਦੇ ਵਿੱਚ ਵੀ ਉਸ ਤੋਂ ਦੁਗਣੀ ਮਿਹਨਤ ਕਰਾਂਗੇ ਜੋ ਇਸ਼ੂਜ਼ ਹੈਗੇ ਨੇ ਜੋ ਨਾ ਮੈਂ एरिया ਹੈਗਾ ਮੇਰਾ ਜਿਹੜੇ ਲੋਕ ਮੈਨੂੰ ਸ਼ਾਇਦ ਨਹੀਂ ਜਾਣਦੇ ਹੈਗੇ ਉਹਨਾਂ ਨਾਲ ਮੈਂ ਸਾਰਿਆਂ ਨਾਲ ਮਿਲਣਾ ਚਾਹੁੰਦੀ ਹੈਗੀ ਆ ਉਹਨਾਂ ਦੀ ਗੱਲਬਾਤ ਸੁਣਨਾ ਚਾਹੁੰਦੀ ਆ ਐਂਜੇ ਕਦੇ ਵੀ ਕੋਈ ਲੋੜ ਹੈਗੀ ਆ ਯੂ ਕੈਨ ਆਲਵੇਸ ਰਿਲਾਇ ਆਨ ਅਸ ਤਾਂ ਸਰ ਸੋਨੀਆ ਸਿੱਧੂ ਜੀ ਨੂੰ ਤੁਸੀਂ ਸਪੋਰਟ ਕਰਨ ਦੇ ਲਈ ਪਹੁੰਚੇ ਹੋ ਕਿਉਂ ਕਿਉਂ ਸਪੋਰਟ ਕਰ ਰਹੇ ਹੋ ਇਹਨਾਂ ਨੂੰ ਕੀ ਕਾਰਨ ਹੈ ਕਿਉਂਕਿ ਦੇਖੋ ਜੀ ਜਿੰਨਾ ਵੀ ਪਿਛਲੇ ਟਾਈਮ ਤੇ ਪਿਛਲੇ 8-9 ਸਾਲ ਤੋਂ ਦੇਖਦੇ ਆਪਾਂ ਜਿਹੜੀ ਲਿਬਰਲ ਪਾਰਟੀ ਆ ਇਹਨਾਂ ਨੇ ਕੈਨੇਡਾ ਵਾਸਤੇ ਬਹੁਤ ਕੁਝ ਕੀਤਾ ਹੈ ਤੇ ਗਾਂ ਵੀ ਅਸੀਂ ਆਸ ਕਰਦੇ ਆਂ ਵੀ ਇਦਾਂ ਜਿਤ ਜੋ ਇਹਨਾਂ ਨੇ ਪਿੱਛੇ ਵਰਕ ਕੀਤਾ ਆ ਉਹਦੇ ਅਕੋਰਡਿੰਗ ਇਹ ਗਾਂ ਨੂੰ ਚੱਲਣਗੇ ਵਧੀਆ ਕੈਂਡੀਡੇਟ ਆ ਨਾਲੇ ਸਾਡੇ ਏਸ਼ੀਅਨ ਭਾਈਚਾਰੇ ਲਈ ਜਿਹੜੀ ਲਿਬਰਲ ਪਾਰਟੀ ਆਲਵੇਚ ਵਧੀਆ ਰਹੀ ਆ ਤੇ ਗਾਂ ਵੀ ਅਸੀਂ ਆਸ ਕਰਦੇ ਹਾਂ ਤੇ ਵਧੀਆ ਰਹੇਗੀ ਜੀ ਸਰ ਜੋ ਵੀ ਕਮਿਊਨਿਟੀ ਦੇ ਲੋਕਾਂ ਨੂੰ ਪ੍ਰੋਬਲਮ ਆਈ ਹੈ ਕਿ ਸੋਨੀਆ ਸਿੱਧੂ ਜੀ ਦੇ ਵੱਲੋਂ ਸੋਲਵ ਕਰਨ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਗਈ ਹੈ ਬਿਲਕੁਲ ਜੀ ਬਿਲਕੁਲ ਸੋਨੀਆ ਜੀ ਨੇ ਇਕੱਲਾ ਇੱਕ ਕਮਿਊਨਿਟੀ ਨਾਲ ਨਹੀਂ ਬਹੁਤ ਸਾਰੀਆਂ ਵੱਖੋ ਵੱਖਰੀਆਂ ਕਮਿਊਨਿਟੀਆਂ ਦੇ ਨਾਲ ਕੰਮ ਕੀਤਾ ਆ ਅੱਜ ਸਾਰੇ ਦੇਖਣ ਨੂੰ ਤੁਹਾਨੂੰ ਮਿਲ ਗਏ ਹੁਣ ਇੱਥੇ ਪਈ ਸਾਰੀਆਂ ਕਮਿਊਨਿਟੀਆਂ ਇੱਥੇ ਆਈਆਂ ਹੋਈਆਂ ਆ ਉਹਨਾਂ ਦੀ ਸਪੋਰਟ ਵਾਸਤੇ ਤੇ ਫਰ ਸ਼ੋਰ 110% ਸੋਨਿਆ ਸਿੱਧੂ ਜੀ ਜਿੱਤਣਗੇ ਸੋਨਿਆ ਜੀ ਨੂੰ ਮੈਂ ਬਹੁਤ ਅਰਸੇ ਤੋਂ ਜਾਣਦੀ ਆ ਐਂਡ ਜਸ ਰਾਈਡਿੰਗ ਵਿੱਚ ਮੈਂ ਹੈਗੀ ਆ ਉਹ ਉੱਥੇ ਹੀ ਨੇ ਐਂਡ ਆਈਵ ਨੋਟਿਸ ਕਿ ਉਹ ਰਿਲੈਂਟਲੈਸਲੀ ਬਸ ਕੰਮ ਕਰਦੇ ਆਏ ਆ ਨੇ ਸਾਲ ਉਹਨਾਂ ਨੇ ਮਤਲਬ ਬਹੁਤ ਉਹਨਾਂ ਨੇ ਆਪਣੀ ਸਪੋਰਟਰਸ ਬਣਾਏ ਨੇ ਅੱਜ ਵੀ ਤੁਸੀਂ ਭੀੜ-ਪਾੜ ਦੇਖ ਰਹੇ ਹੱਗੇ ਉਹ ਥਿਸ ਇਜ਼ 올 ਦ ਪੀਪਲ 댓 ਸਪੋਰਟ ਹਰ ਬਿਕਾਉਜ਼ ਸ਼ੀ ਇਜ਼ ਰੀਲੀ ਅ ਗੁੱਡ ਹਿਊਮਨ ਐਟ ਹਾਰਟ ਐਂਡ ਵੈਨ ਸ਼ੀ ਟੇਕ ਸਮਥਿੰਗ ਜਿਹੜਾ ਉਹਨਾਂ ਨੇ ਕੋਈ ਰਿਜ਼ੋਲਵ ਲਿੱਤਾ ਕਿ ਮੈਂ ਇਹ ਕੰਮ ਕਰਨਾ ਤੇ ਉਹ ਕਰ ਗੁਜ਼ਰਦੇ ਨੇ ਸੋ ਇਹ ਬਹੁਤ ਜ਼ਰੂਰੀ ਚੀਜ਼ ਆ ਸਾਡੀ ਕੰਟਰੀ ਲਈ ਖਾਸ ਕਰ ਹੁਣ ਜਿਹੜੀ ਇੰਨੀ ਕਮੋਸ਼ਨ ਹੋ ਰਹੀ ਹੈ ਯੂ ਐਸ ਨੂੰ ਲੈ ਕੇ ਐਂਡ ਆਲ ਦ ਟਰੰਪ ਇਸ਼ੂਜ਼ ਦੈਟ ਵੀ ਆਰ ਹੈਵਿੰਗ We do need uh, strong support for somebody who believes in our own sovereignty, and uh, that's a very, very important thing. That's why I think a lot of people are here today to support Sonia Sidhu. And uh, like I said, she's a very compassionate human. It's not just about voting and the time that you're about to vote, it's a consistent support to her community, which I really think she stands for. So, it's very important. ਅ ਦੇਖ ਕੇ ਕਿ ਇੰਨੇ ਸਪੋਰਟਰਸ ਉਹਨਾਂ ਦੇ ਆਏ ਨੇ ਤੇ ਆਈ ਹੋਪ ਐਂਡ ਆਈ ਵਿਸ਼ ਹਰ ਦਾ ਵੈਰੀ ਬੈਸਟ ਤਾਂ ਜਿਉ ਨਾ ਟੀ ਮਾਰਚ ਦੇ ਦਿਨ ਸ਼ਨੀਵਾਰ ਦੀ ਰਿਪੋਰਟ ਜਿਸ ਦੇ ਵਿੱਚ ਇਕਵਿੰਦਰ ਗਹਿਰ ਅਤੇ ਸੋਨੀਆ ਸਿੱਧੂ ਜਿਹਦੇ ਵੱਲੋਂ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਕੀਤੀ ਗਈ ਤੇ ਹੁਣ ਤਾਂ ਉਹਨੂੰ ਸਿੱਧਾ ਲੈ ਕੇ ਚੱਲਾਂਗੇ ਐਤਵਾਰ 3 ਮਾਰਚ ਦੇ ਦਿਨ ਨੂੰ ਜਿੱਥੇ ਕਿ ਕਮਲ ਖਹਿਰਾ ਅਤੇ ਰੂਪੀ ਸੋਹਾਤਾ ਜੀ ਦੇ ਵੱਲੋਂ ਵੀ ਆਪਣੀ ਇਲੈਕਸ਼ਨ ਕੈਂਪੇਨ ਕਿਕ ਆਫ ਕੀਤੀ ਜਾ ਰਹੀ ਹੈ ਤਾਂ ਅੱਜ 3 ਮਾਰਚ ਦਿਨ ਐਤਵਾਰ ਤੇ ਅੱਜ ਦੂਸਰਾ ਦਿਨ ਹੈ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਹੋ ਚੁੱਕੀ ਹੈ ਮੈਂਬਰ ਆਫ ਪਾਰਲੀਮੈਂਟ ਜੋ ਬ੍ਰੈਂਪਟਨ ਵੈਸਟ ਤੋਂ ਸੀ ਤੇ ਹੁਣ ਬ੍ਰੈਂਪਟਨ ਵੈਸਟ ਤੋਂ ਇੱਕ ਕੈਂਡੀਡੇਟ ਖੜੇ ਹੋਏ ਨੇ ਕਮਲ ਖਹਿਰਾ ਜੀ ਉਹਨਾਂ ਦੀ ਇਲੈਕਸ਼ਨ ਕੈਂਪੇਨ ਤੇ ਪਹੁੰਚਾ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਹੋਰ ਵੀ ਜੋ ਇੱਥੇ ਰੌਣਕਾਂ ਲੱਗੀਆਂ ਨੇ ਸਭ ਕੁਝ ਤੁਹਾreturnData ਸਾਂਝਾ ਕਰਦੇ ਆ 3 ਮਾਰਚ ਐਤਵਾਰ ਨੂੰ ਲਿਬਰਲ ਪਾਰਟੀ ਦੀ ਬ੍ਰੈਂਪਟਨ ਵੈਸਟ ਤੋਂ ਉਮੀਦਵਾਰ ਕਮਲ ਖਹਿਰਾ ਵੱਲੋਂ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਕੀਤੀ ਗਈ ਜਿਕਰ ਹੋ ਗਏ ਕਿ ਕਮਲ ਖੈਰਾ ਵੀ ਚੌਥੀ ਵਾਰ ਚੋਣ ਮੈਦਾਨ ਵਿੱਚ ਖੜੀ ਹੋਈ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਮਲ ਖੈਰਾ ਨੇ ਕਿਹਾ ਕਿ ਇਹ ਚੋਣਾਂ ਕੈਨੇਡੀਅਨਾਂ ਲਈ ਬਹੁਤ ਜ਼ਰੂਰੀ ਹਨ ਅਤੇ ਸਹੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾ ਕੇ ਜਿਤਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਕੈਨੇਡਾ ਨੂੰ ਮਜ਼ਬੂਤ ਸਰਕਾਰ ਮਿਲ ਸਕੇ ਅਤੇ 트럼ਪ ਦੇ ਟੈਰਿਫਾਂ ਨਾਲ ਨਜਿੱਠਿਆ ਜਾ ਸਕੇ ਤਾਂ ਮੈਂ ਮਜੂਸੀ ਵੀ ਇਲੈਕਸ਼ਨ ਕੈਂਪੇਨ ਆਪਣੀ ਸ਼ੁਰੂਆਤ ਕਰ ਦਿੱਤੀ ਹੈ ਐਨੇ ਲੋਕ ਤੁਹਾਨੂੰ ਇੱਥੇ ਪਿਆ ਦੇਣ ਦੇ ਲਈ ਪਹੁੰਚਿਆ ਕੀ ਕਹਿਣਾ ਚਾਹੋ ਜੀ ਮੈਂ ਬਹੁਤ ਹੀ ਥੈਂਕਫੁਲ ਹੈਗੀ ਆ ਗ੍ਰੇਟਫੁਲ ਹੈਗੀ ਆ ਸਾਰੀ ਹੀ ਬ੍ਰੈਂਪਟਨ ਵਾਸ ਲਿਬਰਲ ਕਮਿਊਨਿਟੀ ਦੀ ਨਾ ਸਾਲਾਂ ਤੋਂ ਬਹੁਤ ਹੀ ਪਿਆਰ ਮਿਲ ਰਿਹਾ ਹੈਗਾ ਕਮਿਊਨਿਟੀ ਤੋਂ ਐਂਡ ਟੁਗੇਦਰ ਵੀ ਬੀਨ ਏਬਲ ਟੂ ਡੂ ਸੋ ਮਨੀ ਥਿੰਗਸ ਟੁਗੇਦਰ ਯੂ نو ਟੂ ਸੀ ਵੈਦਰ ਇਟਸ ਟੈਕਸ ਕਟਸ ਵੈਦਰ ਇਟਸ ਡੈਂਟਲ ਕੇਅਰ ਯੂ نو ਵੈਦਰ ਇਟ ਇਜ਼ ਫਾਰਮਰ ਕੇਅਰ ਵੈਦਰ ਇਟ ਇਜ਼ ਸਪੋਰਟਿੰਗ ਆਰ ਸੀਨੀਅਰਸ ਮੈਨੂੰ ਪਤਾ ਹੈਗਾ ਕਿ ਆਪਾਂ ਇਕੱਠੇ ਕਿੰਨਾ ਕੰਮ ਕੀਤਾ ਹੈਗਾ ਆ ਪਰ ਜਿਹੜਾ ਆਹਾ ਇਲੈਕਸ਼ਨ ਹੈਗਾ ਆ ਇਟਸ ਸੋ ਮਚ ਬਿਗਰ ਦੈਨ ਦੈਟ ਆਪਾਂ ਦੇਖ ਰਹੇ ਆ ਆਹਾ ਨਾ ਹੀ ਸਿਰਫ ਇਲੈਕਸ਼ਨ ਇਟਸ ਅਬਾਊਟ ਕਿ ਟਰੰਪ ਦੇ ਟੈਰਫਸ ਹੈਗਾ ਇਟਸ ਐਕਚੁਅਲੀ ਥ्रेटनिंग ਦ ਵੈਰੀ ਕੋਰ ਆਫ ਆਰ ਕਮਿਊਨਿਟੀਜ਼ ਵੈਰੀ Core of our sovereignty in Canada, uh, and I think Judy uh, Mark, Arnie is are the leader. He's a crisis-tested leader uh, who is going to make sure that not only are we building a resilient economy right here in Canada, but he's the only one that's going to stand up to Trump. So I'm very thankful, for all the community members that are here today supporting our campaign launch. April 28th, new vote, Hegene. So please, sadly, sorry, Liberal team, new support, because this election matters. I'm uh, Kamal once again, uh, the member. ਪਾਰਲੀਮੈਂਟ ਫਰਮ ਬ੍ਰੈਂਟਨ ਵੈਸਟ ਬੀ ਲਿਬਰਲ ਕੈਂਡੀਡੇਟ ਇਨ ਬ੍ਰੈਂਟਨ ਵੈਸਟ ਸਿਟੀ ਆਫ ਬ੍ਰੈਂਟਨ ਵੱਲੋਂ ਵੀ ਲਿਬਰਲ ਪਾਰਟੀ ਦੇ ਉਮੀਦਵਾਰਾਂ ਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਰੀਜਨਲ ਕਾਉਂਸਲਰ ਪੌਲ ਵਿਸੈਂਟੇ ਕਮਲ ਖੇੜਾ ਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਹੋਏ ਸਨ ਅਤੇ ਉਹਨਾਂ ਨੇ ਕਿਹਾ ਕਿ ਕਮਲ ਖੇੜਾ ਬਹੁਤ ਹੀ ਚੰਗੀ ਉਮੀਦਵਾਰ ਹੈ ਉਹ ਹੈਲਥ케ਅਰ ਸਿਸਟਮ ਤੋਂ ਚੰਗੀ ਤਰ੍ਹਾਂ ਦੇ ਨਾਲ ਜਾਣੂ ਹਨ ਉਹਨਾਂ ਨੂੰ ਪਾਰਲੀਮੈਂਟ ਵਿੱਚ ਵਾਪਸ ਭੇਜਣਾ ਚਾਹੀਦਾ ਹੈ ਇਸ ਤੋਂ ਇਲਾਵਾ ਹੋਰ ਲੋਕਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਸੁਣਨੇ ਆ ਉਹਨਾਂ ਕੀ ਕਿਹਾ So, Regional Councillor Paul Vicente is here with us. Hello, sir. How are you? I'm very good. Happy to be here. Thank you for covering Brampton. And, sir, you are supporting here today uh, Liberal candidate Kamal Khera. So, what do you want to say about her? Well, I'm very pleased to visit uh, all of our uh, members of parliament as they launch their campaigns in this very important election. Uh, what I would have to say to anyone who uh, lives in Brampton and um, Participates in elections. Please remember to vote. It is so important. And, and I have to say that all of our federal members of Parliament here in the city of Brampton have done uh, a really outstanding job of supporting the city, all of its infrastructure projects, transit projects, and initiatives to make the city a better place for the future. Uh, every single member of Parliament has been uh, tremendous, really, in. Working with the city to support all of the projects that we have been organizing and leading. So, whether it's the LRT, uh, an over a billion dollar investment that they're going to be making together with the province, whether it's transit initiatives, whether it's the Riverwalk, which will transform downtown Brampton, innovation initiatives like uh, working together with us to establish uh, a new medical school working with us to establish an innovation zone in downtown Brampton the list just goes on and on and on like there was a time when they were doing announcements in Brampton almost every week and so uh, really they have been tremendous for the city and uh, very proud to be here and to see them as they launch their next campaign resident ਤੇ ਬ੍ਰੈਮਟਨ ਦੇ ਵਿੱਚ ਪਿਛਲੇ 6-7 ਸਾਲਾਂ ਤੋਂ ਰਹਿ ਰਿਹਾ ਹਾਂ ਤੇ ਜੋ ਪਿਛਲੇ 6-7 ਸਾਲਾਂ ਚ ਪਾਰਟਿਕੂਲਰਲੀ ਮੈਂ ਦੇਖਿਆ ਲਾਈਵ ਬ੍ਰੈਮਟਨ ਚੋਂ ਤੋਂ ਬਾਅਦ ਜਾਂ ਪਿਛਲੇ 10 ਸਾਲਾਂ ਤੋਂ ਅਸੀਂ ਦੇਖ ਰਿਹਾ ਹਾਂ ਕਾਫੀ ਅੱਛਾ ਜਿਹੜੀਆਂ ਡਿਵੈਲਪਮੈਂਟਸ ਆ ਬ੍ਰੈਮਟਨ ਵਾਸਤੇ ਹੋਈਆਂ ਜੋ ਕੁਆਲਿਟੀ ਆਫ ਕੈਂਡੀਡੇਟਸ ਦੇਖੀਏ ਨਾਟ ਜਸਟ ਵੈਸਟ ਦੇ ਵਿੱਚ ਸਾਰੇ ਬ੍ਰੈਮਟਨ ਦੇ ਵਿੱਚ ਲਿਬਰਲਸ ਕੋਲ ਸਭ ਤੋਂ ਅੱਛੇ ਕੈਂਡੀਡੇਟ ਨੇ ਐਸ ਵੇਲੇ ਤੇ ਸਭ ਤੋਂ ਪਹਿਲਾ ਅੱਛਾ ਸਟਾਰਟਿੰਗ ਪੁਆਇੰਟ ਹੁੰਦਾ ਹੈ ਅੱਛੇ ਕੈਂਡੀਡੇਟਸ ਤੇ ਅੱਛੇ ਕੈਂਡੀਡੇਟਸ ਚੋਂ ਜੇ ਕਮਲ ਦੀ ਗੱਲ ਕਰੀਏ ਤੇ ਹੈਲਥ케ਅਰ ਵਰਕਰ ਦਾ ਪੋਲਿਟਿਕਸ ਚ ਜਾਣਾ ਫਿਰ ਪੋਲਿਟਿਕਸ ਚ ਜਾ ਕੇ ਆਪਣੀ ਕਮਿਊਨਿਟੀ ਨੂੰ ਆਪਣੀ ਰਾਈਡਿੰਗ ਤੋਂ ਲੋਕਾਂ ਨੂੰ ਰਿਪਰੈਜ਼ੈਂਟ ਕਰਨਾ ਤੇ ਫਿਰ ਉਸੇ ਕੰਟਰੀ ਦੇ ਵਿੱਚ ਹੈਲਥ ਮਿਨਿਸਟਰ ਬਣ ਜਾਣਾ ਇੱਕ ਗ੍ਰੇਟ ਅਚੀਵਮੈਂਟ ਹੈ ਤੇ ਇਹ ਸਾਰਾ ਜਿਹੜਾ ਉਹਨਾਂ ਦਾ ਪ੍ਰੋਫਾਈਲ ਹੈ ਪਰਸਨਲ ਜਿਹੜਾ ਉਹਨਾਂ ਦਾ ਕੈਰੀਅਰ ਪ੍ਰੋਫਾਈਲ ਹੈ ਉਹਦੇ ਕਰਕੇ ਉਹ ਮੇਨ ਫੈਕਟਰ ਹੈ ਸਾਡਾ ਸਪੋਰਟ ਕਰਨ ਦਾ ਹਾਂਜੀ ਜੀ ਸਰ ਜਿਵੇਂ ਕਿ ਮਾਰਕ ਕਾਰਨੀ ਲੀਡਰ ਹੋਣ ਚੇਂਜ ਹੋਏ ਨੇ ਲਿਬਰਲ ਦੇ ਲੀਡਰ ਬਣ ਚੁੱਕੇ ਨੇ ਤਾਂ ਮਾਰਕ ਕਾਰਨੀ ਜੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਸੋ ਦੇਖੋ ਦੇਸ਼ ਨੂੰ ਇਸ ਵੇਲੇ ਪ੍ਰਾਈਮ ਮਿਨਿਸਟਰ ਦੀ ਨੀਡ ਹੈ ਗਵਰਨਮੈਂਟ ਚੇਂਜ ਹੋਏਗੀ ਪ੍ਰਾਈਮ ਮਿਨਿਸਟਰ ਚਾਹੀਦਾ ਹੈ ਪ੍ਰਾਈਮ ਮਿਨਿਸਟਰ ਦੇ ਨਾਲ ਨਾਲ ਸਾਨੂੰ ਇੱਕ ਅੱਛਾ ਇਕਨੋਮਿਸਟ ਉਹ ਵੀ ਮਿਲ ਰਿਹਾ ਹੈ ਤੇ ਉਹ ਮਾਕ ਕਰਨੀ ਜਿਹੜਾ ਬੜਾ ਅੱਛਾ ਰੋਲ ਪਲੇ ਕਰ ਸਕਦੇ ਆ ਖਾਸ ਕਰਕੇ ਜਦੋਂ ਅਸੀਂ ਇੱਕ ਐਸੇ ਦੌਰ ਚੋਂ ਗੁਜ਼ਰ ਰਹੇ ਆ ਜਿੱਥੇ ਟਰੰਪ ਨੇ ਸਾਨੂੰ ਟੈਰਿਫ ਵਾਰ ਜਿਹੜੀ ਹੈ ਇਨੀਸ਼ੀਏਟ ਕੀਤੀ ਹੈ ਪੂਰੇ ਦੁਨੀਆ ਦੇ ਨਾਲ ਪਾਰਟਿਕੂਲਰਲੀ ਕੈਨੇਡਾ ਦੇ ਨਾਲ ਸਾਨੂੰ ਨੇ ਡੀਮੇਨ ਕਰਨ ਦੀ ਕੋਸ਼ਿਸ਼ ਕੀਤੀ 51 ਸਟੇਟ ਕਹਿ ਕੇ ਤੇ ਇਸ ਵੇਲੇ ਜਿਹੜਾ ਉਹਨਾਂ ਨੂੰ ਡੀਲ ਕਰਨਾ ਜਿਹੜਾ ਨਾ ਸਾਨੂੰ ਪ੍ਰਾਈਮ ਮਿਨਿਸਟਰ ਵੀ ਮਿਲ ਰਿਹਾ ਤੇ ਇੱਕ ਅੱਛਾ ਇਕਨੋਮਿਸਟ ਮਿਲ ਰਿਹਾ ਤੇ ਉਹ ਮਾਕ ਕਰਨੀ ਆਈ ਥਿੰਕ ਇਸ ਰੋਲ ਬਹੁਤ ਅੱਛਾ ਰੋਲ ਪਲੇ ਕਰਨਗੇ ਤੇ ਆਲਰੇਡੀ ਉਹ ਇਨਕ ਦੇਣਾ ਚ ਉਹਨਾਂ ਨੇ ਕਾਫੀ ਐਗਜ਼ਾਮਪਲ ਸੈੱਟ ਕੀਤੀ ਆ ਪਰ ਰੀਸੈਂਟਲੀ ਦੇਖਿਆ ਅਮਰੀਕਨ ਜਿਹੜੀ ਗਵਰਨਮੈਂਟ ਆ ਉਹਦੀ ਚੇਂਜ ਅਪਰੋਚ ਦੇ ਵਿੱਚ ਅਸੀਂ ਕੱਲ ਪਰਸੋਂ ਦੇਖਿਆ ਹਾਂ ਹਾਂਜੀ ਤਾਂ ਹੁਣ ਅਸੀਂ ਤੁਹਾਨੂੰ ਲੈ ਕੇ ਆ ਚੁੱਕੇ ਹਾਂ ਮੈਂਬਰ ਆਫ ਪਾਰਲੀਮੈਂਟ ਜੋ ਕਿ ਬ੍ਰੈਂਟਨ ਨਾਰਥ ਤੋਂ ਸਾਨੂੰ ਰੂਪੀ ਸੋਹਤਾ ਜੀ ਹੁਣ ਉਹ ਲਿਬਰਲ ਕੈਂਡੀਡੇਟ ਖੜੇ ਹੋਏ ਨੇ ਬ੍ਰੈਂਟਨ ਨਾਰਥ ਕੈਲਡਨ ਦਾ ਏਰੀਆ ਵੀ ਉਹਨਾਂ ਨੂੰ ਦੇ ਦਿੱਤਾ ਗਿਆ ਆ ਉਹਨਾਂ ਦੇ ਇੱਥੇ ਜੋ ਇਲੈਕਸ਼ਨ ਕੈਂਪੇਨ ਆ ਉੱਥੇ ਪਹੁੰਚੇ ਹੋਇਆ ਕਾਫੀ ਸਾਰੇ ਲੋਕ ਇੱਥੇ ਪਹੁੰਚੇ ਨੇ ਬਹੁਤ ਕਮਿਊਨਿਟੀ ਦਾ ਉਹਨਾਂ ਨੂੰ ਹੰਗਾਰਾ ਮਿਲ ਰਿਹਾ ਉਹਨਾਂ ਦੇ ਨਾਲ ਗੱਲਬਾਤ ਕਰਦੇ ਰੂਪੀ ਸੋਹਤਾ ਜੀ ਦੇ ਨਾਲ ਤੇ ਤੁਹਾਡਾ ਨਾ ਪੂਰੀ ਰਿ ਰੂਬੀ ਸੋਹਾਤਾ ਵੱਲੋਂ ਗੈੱਟ ਟੂਗੇਦਰ ਦਾ ਆਯੋਜਨ ਕੀਤਾ ਗਿਆ ਜਿਕਰ ਇਹ ਹੋ ਗਿਆ ਕਿ ਰੂਬੀ ਸੋਹਾਤਾ ਵੀ ਚੌਥੀ ਵਾਰ ਚੋਣ ਲੜ ਰਹੇ ਹਨ ਪਿਛਲੇ 3 ਸਾਲਾਂ ਤੋਂ ਉਹਨਾਂ ਨੂੰ ਬਹੁਮਤ ਨਾਲ ਜਿੱਤ ਹਾਜ਼ਰ ਹੁੰਦੀ ਆਈ ਹੈ ਰੂਬੀ ਸੋਹਾਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲਿਬਰਲ ਲੀਡਰ ਮਾਰਕ ਕਾਰਨੀ ਦਾ ਜ਼ਿਕਰ ਕੀਤਾ ਅਤੇ ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਲੋਕਾਂ ਦਾ ਵੀ ਧੰਨਵਾਦ ਕੀਤਾ ਹਲੋ ਸਤਿ ਸ਼੍ਰੀ ਅਕਾਲ ਮੈਮਾ ਸੌਟ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਹੋ ਚੁੱਕੀ ਹੈ ਇੰਨਾ ਸਪੋਰਟ ਮਿਲ ਰਿਹਾ ਤੁਹਾਨੂੰ ਲੋਕਾਂ ਦੀ ਇੱਥੇ ਕੀ ਕਹਿਣਾ ਚਾਹੋ familiar i I'm not familiar faces for support. I think it's a, a true testament to uh, Mark Carney's leadership as well, and the fact that I have worked very hard in my writing for the last nine years, almost ten years and uh, so midi ahi i guess uh, promise hai ga ethe de lokan nu jehde ajj supporters i he disappoint nahi karungi us to bhi jyada mehnat karungi aur time and sadi ehi koshish se canada di economy strong um, we create canadian jobs canadian made products and uh, we use our canadian resources to make canada strong ਇਸ ਮੌਕੇ ਬ੍ਰੈਂਟਨ ਈਸਟ ਤੋਂ ਉਮੀਦਵਾਰ ਮਨਿੰਦਰ ਸਿੱਧੂ ਬ੍ਰੈਂਟਨ ਸਾਊਥ ਤੋਂ ਉਮੀਦਵਾਰ ਸੋਨੀਆ ਸਿੱਧੂ ਰੂਬੀ ਸੋਹਤਾ ਦੇ ਪਿਤਾ ਜੀ ਹਰਬੰਸ ਸਿੰਘ ਜੰਡਾਲੀ ਨੇ ਵੀ ਆਪਣੇ ਵਿਚਾਰ ਸਾਰਿਆਂ ਦੇ ਨਾਲ ਸਾਂਝੇ ਕੀਤੇ ਸਰ ਤੁਸੀਂ ਅੱਜ ਇੱਥੇ ਰੂਬੀ ਸਹੋਤਾ ਜੀ ਨੂੰ ਸਪੋਰਟ ਕਰਨ ਪਹੁੰਚੇ ਹੋ ਕੱਲ ਵੀ ਆਪਾਂ ਮਿਲੇ ਸੀਗੇ ਤੇ ਸਾਰਿਆਂ ਨੂੰ ਸਪੋਰਟ ਕਰ ਰਹੇ ਹੋ ਐਨਾ ਜਿਹੜੀ ਏਕਤਾ ਹੈ ਤੁਹਾਡੇ ਵਿੱਚ ਕਿਸ ਤਰ੍ਹਾਂ ਇਹਨੂੰ ਤੁਸੀਂ ਬਰਕਰਾਰ ਰੱਖਿਆ ਹੋਇਆ ਆ ਦੇਖੋ ਜੀ ਹੁਣ ਬਹੁਤ ਸਾਰੇ ਭਾਈਚਾਰੇ ਪਹੁੰਚੇ ਹੈਗੇ ਇੱਥੇ ਤੁਸੀਂ ਵੀ ਦੇਖ ਰਹੇ ਹੈਗੇ ਆ ਕਮਿਊਨਿਟੀ ਬਹੁਤ ਸਾਰੀ ਪਹੁੰਚੀ ਹੈਗੀ ਆ ਰੂਬੀ ਸਹੋਤਾ ਵਾਸਤੇ ਮਾਈ ਕਾਲੀਗ ਮਾਈ ਫਰੈਂਡ ਇਹਨੇ ਬਹੁਤ ਹਾਰਡ ਕੰਮ ਕੀਤਾ ਪਾਰਲੀਮੈਂਟ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟਸ ਵੀ ਲੈ ਕੇ ਦਿੱਤੇ ਹੈਗੇ ਆ ਸੋ ਹੁਣ ਤੁਸੀਂ ਦੇਖਦੇ ਆ ਕਮਿਊਨਿਟੀ ਤੇ ਕਿੰਨਾ ਸਾਥ ਦੇ ਰਹੇ ਹੈਗੇ ਅੱਜ ਕਮਿਊਨਿਟੀ ਕਿੰਨਾ ਯਾਰ ਰੱਖਦੀ ਹੈਗੀ ਸੋ ਇਟਸ ਵੈਰੀ ਨਾਈਸ ਦੈ ਸੋ ਮਚ ਸਪੋਰਟ ਹੇਰ ਜੀ ਸੋ ਅਨਿਆ ਤੁਸੀਂ ਮੌਜੂਦ ਨੇ ਕਾਲਪਤ ਕਹਦੇ ਸਤਿ ਸ਼੍ਰੀ ਅਕਾਲ ਮੈਮ ਸਤਿ ਸ਼੍ਰੀ ਅਕਾਲ ਜੀ ਹਮਦਰ ਟੀਵੀ ਦੇ ਸਾਰੇ ਦਰਸ਼ਕਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਮ ਇਲੈਕਸ਼ਨ ਕੰਪੇਨ ਦੀ ਸ਼ੁਰੂਆਤ ਹੋ ਚੁੱਕੀ ਹੈ ਲਿਬਰਲ ਪਾਰਟੀ ਦੇ ਸਾਰੇ ਕੈਂਡੀਡੇਟਸ ਦੇ ਵੱਲੋਂ ਅੱਜ ਤੁਸੀਂ ਰੂਬੀ ਸੋਹਦਾ ਜਿਹਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਅੱਜ ਸੇ ਇੱਥੇ ਪ੍ਰੈਮਟਰ ਨੋਰ ਇੱਥੇ ਤੁਸੀਂ ਦੇਖ ਰਹੇ ਹੋ ਕਿ ਸਾਰੇ ਹੀ ਜਿਹੜੇ ਰੈਜ਼ੀਡੈਂਟਸ ਆ ਉਹਨਾਂ ਦੇ ਹੋਮ ਹੋਮਾ ਕੇ ਪਹੁੰਚ ਰਹੇ ਆ ਤੇ ਮੈਂ ਬਹੁਤ ਹੀ ਧੰਨਵਾਦ ਕਰਦੀ ਆ ਸਰੰਦਰ ਰੂਬੀ ਬਹੁਤ ਹੀ ਹਾਰਡ ਵਰਕਿੰਗ ਐਮਪੀ ਰਹਿ ਆ ਤੇ ਹੁਣ ਗਾ ਵੀ ਐਸੇ ਤਰ੍ਹਾਂ ਨਾਲ ਅਮ ਸ਼ੀ ਗਨ ਬੈਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੰਨੀ ਰਿਸਪੌਂਸ ਮਿਲ ਰਿਹਾ ਹੈਗਾ ਸੋ ਮੈਂ ਅਸੀਂ ਵੀ ਸਾਰੇ ਉਹਨਾਂ ਦੀ ਸਪੋਰਟ ਵਾਸਤੇ ਪਹੁੰਚੇ ਹੋਏ ਆ ਕਿਉਂਕਿ ਉਹ ਬਹੁਤ ਹੀ ਅੱਛਾ ਕੰਮ ਕਰ ਰਹੇ ਹੈਗੇ ਆ ਤੇ ਇਹ ਵੀ ਅਸੀਂ ਸਾਰਾ ਸੁਣ ਰਹੇ ਹੈਗੇ ਆ ਸੋ ਸਰਵਿਸਰ ਆਲ ધ ਬੈਸਟ ਤੇ ਸੀਵੀ ਥੈਂਕ ਯੂ ਸੋ ਮਚ ਕਿ ਤੇ ਵੀ ਪਹੁੰਚੰਦਾ ਤੇ ਅਸੀਂ ਇਹ ਸਾਰੀ ਜਿਹੜੀ ਫੈਡਰਲ ਲਿਬਰਟੀ ਮਾਂ ਅਸੀਂ ਰਲ ਕੇ ਜਿਹੜਾ ਚਾਹੇ ਇਨਫਰਾਸਟ੍ਰਕਚਰ ਲਈ ਚਾਹੇ ਅਸੀਂ ਜਿਹੜੀਆਂ ਪਾਲਿਸੀਜ਼ ਆ ਜਿਵੇਂ ਚਾਈਲਡ ਕੇਅਰ ਡੈਂਟਲ ਕੇਅਰ ਫਾਰਮੇ ਕੇਅਰ ਦੇਰ ਸੋ ਮਨੀ ਥਿੰਗਸ ਅਸੀਂ ਹਰ ਵਲੇ ਟਾਈਮ ਦੇ ਵਿੱਚ ਸਹੀ ਤਰ੍ਹਾਂ ਰਲ ਕੇ ਕਮਿਟ ਕਰਦੇ ਆ ਕਿ ਉਹ ਵੀ ਕਰੋ ਹੋਰ ਅਸੀਂ ਹਾਰਡ ਵਰਕ ਕਰਾਂਗੇ ਰੂਬੀ ਸਾਤਾ ਜਿਹਦੇ ਫਾਦਲ ਜੀ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਅੰਕਲ ਜੀ ਹਾਂ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰੇ ਹੀ ਦੇਖਣ ਤੇ ਸੁਣਨ ਵਾਲੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਇੱਕ ਬਹੁਤ ਹੀ ਇਤਿਹਾਸਕ ਦਿਨ ਹੈ ਕਿ ਰੂਬੀ ਸੋਤਾ ਦੇ ਜਿਹੜੇ ਕੈਂਪੇਨ ਆਫ ਹਾਊਸ ਆਫ ਉਦਘਾਟਨ ਕਰ ਰਹੇ ਹਨ ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਲੈਕਸ਼ਨ ਆ ਇਹ ਬਹੁਤ ਟੌਪ ਤੇ ਜਾਵੇਗੀ ਕਿਉਂਕਿ ਇਸ ਇਲੈਕਸ਼ਨ ਦਾ ਅਸਰ ਕੈਨੇਡਾ ਦੀ ਆਰਥਿਕ ਸ਼ਕਤੀ ਦੇ ਉੱਤੇ ਬਹੁਤ ਵੱਡਾ ਪੈਣਾ ਹੈ ਮੇਰੀ ਬੇਨਤੀ ਹੈ ਕਿ ਆਪਾਂ ਕੈਨੇਡਾ ਨੂੰ ਬਲੰਦੀਆਂ ਤੇ ਉੱਤੇ ਲਜਾਣ ਲਈ ਮਾਰਕ ਕਾਰਨੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਕੈਨੇਡਾ ਨੂੰ ਆਪਾਂ ਦੁਨੀਆ ਦਾ ਇੱਕ ਨੰਬਰ 1 ਦੇਸ਼ ਦੁਬਾਰਾ ਬਣਾ ਸਕੀਏ ਇਹ ਮੇਰੀ ਸਾਰੇ ਹੀ ਵੋਟਰਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ 28 ਅਪ੍ਰੈਲ ਨੂੰ ਬਾਹਰ ਨਿਕਲ ਕੇ ਆਪਾਂ ਵੱਧ ਤੋਂ ਵੱਧ ਵੋਟਾਂ ਪਾਈਏ ਤਾਂ ਕੇ ਮਾਰਕ ਕਾਰਨੀ ਦੇ ਹੱਥ ਮਜ਼ਬੂਤ ਕਰਕੇ ਕੈਨੇਡਾ ਨੂੰ ਦੁਨੀਆ ਦਾ ਨੰਬਰ 1 ਦੇਸ਼ ਬਣਾਈ। ਤਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ ਤੁਹਾਡ ਨਾਲ ਸਾਂਝਾ ਕੀਤਾ ਕਿ ਲਿਬਰਲ ਪਾਰਟੀ ਦੇ ਕੈਂਡੀਡੇਟਸ ਦੇ ਵੱਲੋਂ ਆਪੋ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ। ਪ੍ਰਾਂਤਨ ਦੇ ਵਿੱਚ ਚਾਰ ਕੈਂਡੀਡੇਟਸ ਦੀ ਰਿਪੋਰਟ ਤੁਹਾਡ ਨਾਲ ਸਾਂਝੀ ਕੀਤੀ। ਸਭ ਤੋਂ ਪਹਿਲਾਂ ਇਕਵਿੰਦਰ ਗੀ, ਫਿਰ ਸੋਨੀਆ ਸਿੱਧੂ ਜੀ, ਰੋ ਕਮਲ ਖਹਿਰਾ ਤੇ ਰੂਬੀ ਸੋਹਾਤਾ ਜੀ ਦੇ ਵੱਲੋਂ ਜੋ ਚੋਣ ਪ੍ਰਚਾਰ ਕੀਤਾ ਗਿਆ, ਕਾਫੀ ਸਾਰਾ ਉਹਨਾਂ ਨੂੰ ਲੋਕਾਂ ਦਾ ਪਿਆਰ ਮਿਲਿਆ। ਤੇ ਉਮੀਦ ਹੈ ਤੁਹਾਨੂੰ ਇਹ ਰਿਪੋਰਟ ਅੱਜ ਦੀ ਚੰਗੀ ਲੱਗੀ ਹੋਵੇਗੀ। ਅੱਜ ਦੀ ਰਿਪੋਰਟ ਦੇ ਵਿੱਚ ਫੁਲਾ ਲੈਣਾ ਇਹ ਇਜਾਜ਼ਤ ਸੱਚ ਰਿਹਾ ਲ